ਵੀਡੀਓ ਵੇਖ ਰੱਖਿਆ, ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇਹ ਦਰਿਆ ਵੀ ਤਾਂ ਸਾਡੇ ਹੀ ਹਨ। ਪੰਜ ਆਬਾਂ ਦੇ ਮਾਲਕੋ, ਆਪਣੇ ਪਾਣੀਆਂ ਨੂੰ ਸੰਭਾਲਣ ਲਈ ਮਾਰੋ ਸਾਂਝਾ ਹੰਭਲਾ। ਪੰਜਾਬ ਦੀ ਜਿੰਦ ਜਾਨ ਅਖਵਾਉਂਦੇ ਇਸ ਦੇ ਦਰਿਆ ਪਲੀਤ ਹੋਣ ਕਾਰਨ ਹਰ ਪੰਜਾਬੀ ਦੁਖੀ ਹੈ। ਆਪਣੇ ਦਰਿਆਵਾਂ ਦੀ ਇਸ ਦੁਰਦਸ਼ਾ ਨੂੰ ਦੇਖੇ ਹਰ ਕਿਸੇ ਦੇ ਮਨ ਅੰਦਰ ਇੱਕ ਟੀਸ ਉੱਠਦੀ ਹੈ। ਇਹ ਟੀਸ ਨੂੰ ਮਹਿਸੂਸ ਕਰਦਿਆਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਬੁੱਢੇ ਦਰਿਆ ਦੇ ਪ੍ਰਦੂਸ਼ਣ ਨੂੰ ਗੰਭੀਰਤਾ ਨਾਲ ਲਿਆ। ਹੁਣ ਤੱਕ ਉਹ ਪੰਜ ਵਾਰ ਲੁਧਿਆਣਾ ਪ੍ਰਸ਼ਾਸਨ ਨਾਲ ਮੀਟਿੰਗਾਂ ਕਰ ਚੁੱਕੇ ਹਨ। ਉਹਨਾਂ ਨੇ ਪਹਿਲੀ ਮੀਟਿੰਗ ਦੌਰਾਨ ਵੀ ਹੀ ਕਿਹਾ ਸੀ ਕਿ ਬੁੱਢੇ ਦਰਿਆ ਬਾਰੇ ਮੀਟਿੰਗਾਂ ਰਾਜ ਭਵਨ ਵਿੱਚ ਨਹੀਂ, ਸਗੋਂ ਲੁਧਿਆਣੇ ਸ਼ਹਿਰ ਵਿੱਚ ਹੋਣਗੀਆਂ। ਉਹਨਾਂ ਵੱਲੋਂ ਕੀਤੀ ਗਈ ਪੰਜਵੀਂ ਮੀਟਿੰਗ ਇੱਕ ਉਮੀਦ ਜਗਾ ਗਈ, ਕਿਉਂਕਿ ਉਹਨਾਂ ਨੇ ਲੁਧਿਆਣੇ ਦੇ ਸਾਰੇ ਅਧਿਕਾਰੀਆਂ ਨੂੰ ਇਹ ਸਪਸ਼ਟ ਕਹਿ ਦਿੱਤਾ ਹੈ ਕਿ ਜੇਕਰ ਤੁਸੀਂ ਬੁੱਢੇ ਦਰਿਆ ਨੂੰ ਸਾਫ਼ ਨਹੀਂ ਕਰਨਾ ਚਾਹੁੰਦੇ ਤਾਂ ਇਸ ਕੰਮ ਨੂੰ ਇੱਥੇ ਹੀ ਬੰਦ ਕਰ ਦਿਓ। ਜਦੋਂ ਤੱਕ ਤਾਂ ਅਸੀਂ ਜਦੋਂ ਤੱਕ ਤਾਂ ਤੁਸੀਂ, ਮੈਂ ਜਾਂ ਅਸੀਂ ਇੱਥੇ ਹਾਂ, ਸਭ ਠੀਕ ਹੈ, ਪਰ ਬਾਅਦ 'ਚ ਮੁੜ ਪਹਿਲਾਂ ਵਾਲੇ ਹਾਲਾਤ ਬਣ ਜਾਂਦੇ ਹਨ। ਪੰਜਾਬ ਦੇ ਸੰਵਿਧਾਨਿਕ ਮੁਖੀ ਦੀ ਇਹ ਟਿੱਪਣੀ ਬੇਹੱਦ ਸਖਤ ਸੀ। ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਨੇ ਹੁਣ ਤੱਕ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਬੁੱਢੇ ਦਰਿਆ 'ਤੇ ਕੀਤੇ ਕਾਰਜਾਂ ਲਈ ਉਹਨਾਂ ਦੀ ਪ੍ਰਸ਼ੰਸਾ ਕੀਤੀ ਤੇ ਕਿਹਾ ਕਿ ਮੈਂ ਆਪ ਕੇ ਸਾਥ ਖੜਾ ਹੂੰ, ਅਬ ਜੋ ਕਰਨਾ ਹੈ ਆਪ ਨੇ ਹੀ ਕਰਨਾ ਹੈ। ਇਹਨਾਂ ਸ਼ਬਦਾਂ ਦੇ ਅਰਥ ਬੜੇ ਵੱਡੇ ਹਨ ਤੇ ਅਰਥ ਭਰਪੂਰ ਵੀ। ਪੰਜਾਬ ਜਿਹੜਾ ਦੇਸ਼ ਦੀ ਕਈ ਪੱਖਾਂ ਤੋਂ ਅਗਵਾਈ ਕਰਦਾ ਰਿਹਾ ਹੈ, ਉਸ ਨੂੰ ਹੁਣ ਲੀਡਰ ਵਿਹੂਣਾ ਕੀਤਾ ਜਾ ਰਿਹਾ ਹੈ। ਪੰਜਾਬ ਨੂੰ ਇਸ ਵੱਲ ਧੱਕ ਰਹੀਆਂ ਤਾਕਤਾਂ ਨੇ ਕਈ ਲੋਕ ਹੱਥ ਠੋਕੇ ਬਣ ਗਏ ਹਨ। ਇਹ ਦੁਸ਼ਮਣ ਪਛਾਣਨ ਦੀ ਥਾਂ ਆਪਣਿਆਂ ਨੂੰ ਹੀ ਭੰਡਣ ਲੱਗੇ ਹੋਏ ਹਨ, ਤਾਂ ਜੋ ਕਿਧਰੇ ਪੰਜਾਬ ਨੂੰ ਮਜ਼ਬੂਤ ਲੀਡਰਸ਼ਿਪ ਨਾ ਮਿਲ ਜਾਵੇ। ਹੁਣ ਜਦੋਂ ਪੰਜਾਬ ਦੇ ਦਰਿਆਵਾਂ ਨੂੰ ਪ੍ਰਦੂਸ਼ਣ ਮੁਕਤ ਕਰਨ ਦੀ ਜੰਗ ਲੜੀ ਜਾ ਰਹੀ ਹੈ ਤਾਂ ਅਜਿਹੀਆਂ ਤਾਕਤਾਂ ਫਿਰ ਸਿਰ ਚੁੱਕੇ ਚੁੱਕ ਰਹੀਆਂ ਹਨ ਕਿ ਕਿਧਰੇ ਪੰਜਾਬੀਆਂ ਦੇ ਮਨਾਂ ਵਿੱਚ ਆਪਣੇ ਦਰਿਆਵਾਂ ਨੂੰ ਸੰਭਾਲਣ ਦੀ ਚਿਣਕ ਨਾ ਫੁੱਟ ਪਵੇ। ਦਰਿਆਵਾਂ ਦੇ ਵਾਰਿਸ ਅਖਵਾਉਂਦੇ, ਦਰਿਆਵਾਂ ਦੇ ਮਾਲਕ ਪੰਜਾਬੀ ਅਜਿਹੀਆਂ ਤਾਕਤਾਂ ਦੇ ਸ਼ਿਕੰਜੇ ਵਿੱਚ ਆ ਜਾਣਗੇ, ਇਹ ਹੈਰਾਨੀ ਵਾਲੀ ਗੱਲ ਹੈ। ਬੁੱਢੇ ਦਰਿਆ ਦੀ ਕਾਰ ਸੇਵਾ ਦਾ ਬੇਲੋੜਾ ਵਿਰੋਧ ਕਰਨ ਵਾਲੇ ਅਸਲ ਵਿੱਚ ਜਿਹੜੀਆਂ ਅਜਿਹੀਆਂ ਤਾਕਤਾਂ ਦੇ ਹੱਥਾਂ ਵਿੱਚ ਖੇਡ ਰਹੇ ਹਨ, ਜਿਹੜੀਆਂ ਪੰਜਾਬੀਆਂ ਨੂੰ ਮੱਠਾ ਜ਼ਹਿਰ ਦੇ ਕੇ ਮਾਰਨਾ ਚਾਹੁੰਦੀਆਂ ਹਨ। ਸਾਡੇ ਬਾਬੇ ਨੇ ਤਾਂ ਸਵਾਦ ਦੀ ਰੀਤ ਚਲਾਈ ਸੀ, ਜਿਹੜੀ ਅਸੀਂ ਭੁੱਲ ਬੈਠੇ ਹਾਂ। ਸਾਡੇ ਬਾਬੇ ਨੇ ਕਿਹਾ ਸੀ, ਜਬ ਲਗ ਦੁਨੀਆ ਰਹੀਏ, ਨਾਨਕ ਕੁਛ ਸੁਣੀਏ ਕੁਛ ਕਹੀਏ। ਭਾਵ ਕਿ ਆਓ ਸਵਾਦ ਕਰੀਏ, ਪਹਿਲਾਂ ਸੁਚੱਜੇ ਵਿਚਾਰ ਸੁਣੀਏ, ਫਿਰ ਜੋ ਕਹਿਣਾ ਹੈ ਉਸ ਨੂੰ ਸਲੀਕੇ ਨਾਲ ਕਹੀਏ। ਪਰ ਅਸੀਂ ਬਾਬੇ ਨਾਨਕ ਦਾ ਰਾਹ ਛੱਡ ਕੇ ਆਪਣੇ ਆਪ ਹੀ ਬਹਿਸ ਦੀ ਉਖੜਵੀਂ ਪਗਡੰਡੀ 'ਤੇ ਚੱਲ ਪਏ ਹਾਂ, ਜਿਹੜੀ ਨਾ ਖਤਮ ਹੁੰਦੀ ਹੈ ਤੇ ਨਾ ਹੀ ਸਾਨੂੰ ਕਿਸੇ ਮੰਜ਼ਿਲ 'ਤੇ ਪਹੁੰਚਾਉਂਦੀ ਹੈ। ਚਰਚਾ ਕਰਨ ਦੀ ਥਾਂ ਬਿਨਾਂ ਸਿਰ ਪੈਰ ਦੀ ਨਿੰਦਾ ਕਰਨ ਨੂੰ ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਦੇ। ਪੰਜਾਬੀਓ, ਇਹ ਦਰਿਆ ਸਾਡੇ ਹੀ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।